ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੇਂਦਰੀ ਸਰਕਾਰ ਦਾ ਜਿਹੜਾ ਵਿੱਦਿਆ ਮਹਿਕਮਾ ਹੈਗਾ, ਉਹਦੇ ਵੱਲੋਂ ਇੱਕ ਸਰਵੇ ਕਰਾਇਆ ਜਾਂਦਾ ਹੈ, ਯੂਡਾਈਜ਼ ਉਹਦਾ ਨਾਂ ਹੈਗਾ, ਵੀ ਸਾਰੇ ਕੁੱਲ ਮਿਲਾ ਕੇ ਸਕੂਲਾਂ ਦੇ ਬਾਰੇ 'ਚ ਕੀ ਕੀ ਸਥਿਤੀ ਹੈ, ਉਹ ਉਹਦੇ 'ਚ ਪੇਸ਼ ਕੀਤੀ ਜਾਂਦੀ ਹੈ। ਉਹਦੇ 'ਚ ਕੱਲ੍ਹ ਦੀਆਂ ਰਿਪੋਰਟਾਂ ਜਿਹੜੀਆਂ ਦੱਸਦੀਆਂ ਨੇ ਕਿ ਵੀ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੀ ਕੁੱਲ ਗਿਣਤੀ ਹੈ, ਉਹ ਪਿਛਲੇ ਸਾਲ ਦੇ ਹਿਸਾਬ ਨਾਲ 1 ਕਰੋੜ ਤੋਂ ਜ਼ਿਆਦਾ ਘੱਟ ਗਈ। 1 ਕਰੋੜ ਤੋਂ ਜ਼ਿਆਦਾ ਘੱਟ ਗਈ ਸਕੂਲਾਂ 'ਚ ਦਾਖਲ ਬੱਚਿਆਂ ਦੀ ਗਿਣਤੀ ਸਾਰੇ ਦੇਸ਼ 'ਚ। ਉਹਦੇ 'ਚ ਪਿਛਲੇ ਸਾਲਾਂ ਦੇ ਕੁਛ ਅੰਕੜੇ ਦਿੱਤੇ ਸੀਗੇ ਕਿ 2020-21 ਦੇ ਵਿੱਚ ਇਹ 26 ਕਰੋੜ 45 ਲੱਖ ਬੱਚੇ ਦਾਖਲ ਸੀਗੇ। ਫਿਰ ਉਦੋਂ ਅਗਲੇ ਸਾਲ ਇਹ 26 ਕਰੋੜ 2 ਲੱਖ ਰਹਿ ਗਏ ਤੇ ਫਿਰ ਪਿਛਲਾ ਸਾਲ ਜਿਹੜਾ 2023-24 ਦਾ ਸਾਲ ਹੈ, ਇਹਦੇ 'ਚ ਮਹਿਜ਼ 24 ਕਰੋੜ 89 ਲੱਖ, ਜਾਣੀ 1 ਕਰੋੜ 3 ਲੱਖ 13 ਲੱਖ ਬੱਚੇ ਜਿਹੜੇ ਹੈ ਉਹ ਸਕੂਲਾਂ ਦੇ ਵਿੱਚ ਘੱਟ ਦਾਖਲ ਹੋਏ ਹੈ। ਇਹ ਤਾਂ ਇੱਕ ਚੀਜ਼ ਹੈ। ਹੁਣ ਇਹਦੇ ਕਾਰਨ ਕੀ ਹੈ? ਉਹ ਦੱਸਦੇ ਹੈ ਕਿ ਵੀ ਅਸੀਂ ਆਧਾਰ ਵਗੈਰਾ ਨਾਲ ਲਿੰਕ ਕੀਤਾ ਹੈ, ਉਹਦੇ ਨਾਲ ਜਿਹੜੇ ਇੱਕ ਇੱਕ ਸਕੂਲ ਦੇ ਵਿੱਚ ਇੱਕੋ ਬੱਚੇ ਦਾ ਨਾਂ ਦੋ ਦੋ ਸਕੂਲਾਂ 'ਚ, ਤਿੰਨ ਤਿੰਨ ਸਕੂਲਾਂ 'ਚ ਸੀਗਾ, ਉਹ ਘੱਟ ਗਿਆ ਫਲਾਣਾ। ਇਹਦੀ ਸੰਭਾਵਨਾ ਤੋਂ ਤਾਂ ਨਹੀਂ ਅਸੀਂ ਇਨਕਾਰ ਕਰਦੇ ਇਹ, ਪਰ ਇੰਨੀ ਗਿਣਤੀ ਇਹਦੀ ਨਹੀਂ ਹੋ ਸਕਦੀ। ਇਹ ਵੀ ਇੱਕ ਵੱਡਾ ਸਵਾਲ ਹੈਗਾ। ਉਹ ਗਿਣਤੀ ਕੁਛ ਹਜ਼ਾਰਾਂ 'ਚ ਹੋ ਸਕਦੀ ਹੈ, ਐਡੀ ਕਰੋੜਾਂ 'ਚ ਨਹੀਂ ਹੋ ਸਕਦੀ, ਕਰੋੜ ਦੇ ਵਿੱਚ ਨਹੀਂ ਹੋ ਸਕਦੀ। ਠੀਕ ਹੈ, ਟਾਵੇਂ ਟਾਵੇਂ ਅਜਿਹੇ ਲੋਕ ਹੋ ਸਕਦੇ ਹੈ, ਉਹ ਦੇਖਣ ਦੀ ਲੋੜ ਹੈਗੀ ਹੈ। ਦੂਜੇ ਹੋਰ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਅੱਜ ਦਾ ਹਿੰਦੂ ਦੇ ਵਿੱਚ ਹੈ ਵੀ ਜਿਹੜੇ ਕੁੱਲ ਸਕੂਲ ਨੇ ਦੇਸ਼ ਦੇ ਵਿੱਚ, ਉਹ ਹੈਗੇ ਹੈ ਤਕਰੀਬਨ 14 ਕਰੋੜ 14 ਲੱਖ 71 ਹਜ਼ਾਰ ਸਕੂਲ ਨੇ। ਜਿਹੜੇ ਇਹ ਸਕੂਲ ਨੇ, ਇਹਨਾਂ ਦੇ ਵਿੱਚੋਂ ਜਿਹੜੇ 1,52,000 ਸਕੂਲਾਂ ਦੇ ਵਿੱਚ ਕੋਈ ਬਿਜਲੀ ਨਹੀਂ ਹੈਗੀ। ਇਹਨਾਂ ਚੋਂ ਜਿਹੜੇ ਸਰਕਾਰੀ ਸਕੂਲ ਨੇ 14 ਲੱਖ 71 ਹਜ਼ਾਰ ਚੋਂ, ਉਹ 10 ਲੱਖ 17 ਹਜ਼ਾਰ ਸਰਕਾਰੀ ਸਕੂਲ ਨੇ ਤੇ ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੀ ਬਿਜਲੀ ਹੈ ਉਹ ਹੈ ਨਹੀਂ ਗੀ। ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਕਈਆਂ 'ਚ ਹੈ ਨਹੀਂ ਸਕੂਲ। ਜਿਹੜੇ ਪ੍ਰਾਈਵੇਟ ਕਹਿੰਦੇ ਆ ਜਿਨ੍ਹਾਂ ਨੂੰ, ਉਹਦੇ 'ਚ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਵੀ ਹੈ, ਪਿਓਰਲੀ ਪ੍ਰਾਈਵੇਟ ਸਕੂਲ ਵੀ ਹੈ ਤੇ ਅਨਏਡਡ ਸਕੂਲ ਵੀ ਹੈ ਵਗੈਰਾ ਉਹ ਨੇ। ਇਸੇ ਤਰ੍ਹਾਂ ਨਾਲ ਜਿਹੜੇ ਪੀਣ ਵਾਲੇ ਪਾਣੀ ਦਾ ਸਵਾਲ ਹੈਗਾ, ਪੀਣ ਵਾਲੇ ਪਾਣੀ ਦੇ ਜਿਹੜੀ 14 ਲੱਖ 71 ਹਜ਼ਾਰ ਸਕੂਲਾਂ ਚੋਂ ਪੀਣ ਵਾਲੇ ਪਾਣੀ ਦੀ ਕੋਈ ਨਾ ਕੋਈ ਦਿਖਾਵੇ ਦੇ ਤੌਰ ਤੇ ਸਹੂਲਤ ਜਿਹੜੀ ਹੈ ਉਹ 14 ਲੱਖ 47 ਹਜ਼ਾਰ 'ਚ ਹੈ। ਜਾਣੀ ਇਹਦੇ 'ਚ ਵੀ ਤਕਰੀਬਨ ਕੋਈ 24-25 ਹਜ਼ਾਰ ਸਕੂਲਾਂ 'ਚ ਤਾਂ ਕੋਈ ਐਂ ਦਿਖਾਵੇ ਦੇ ਤੌਰ 'ਤੇ ਵੀ ਨਹੀਂ ਵੀ ਇੱਥੇ ਨਲਕਾ ਲੱਗਿਆ ਹੋਇਆ, ਇੱਥੇ ਟੂਟੀ ਹੈ ਜਾਂ ਕੋਈ ਹੋਰ ਚੀਜ਼ ਹੈ, ਕੋਈ ਅਜਿਹਾ ਵੀ ਨਾਂ ਨਿਸ਼ਾਨ ਹੈ ਨਹੀਂਗਾ। ਜਿਹਨਾਂ 'ਚ ਹੈਗੀ ਹੈ, ਉਹਨਾਂ 'ਚੋਂ ਸਹੀ ਅਰਥਾਂ 'ਚ ਪਾਣੀ ਕਿੰਨਿਆਂ ਕੁ ਨੂੰ ਮਿਲਦਾ ਹੈ, ਫੰਕਸ਼ਨਲ ਕਿੰਨੇ ਕੁ ਹੈ, ਉਹ ਜਿਹੜੀ ਗਿਣਤੀ ਹੈ ਉਹ ਸਿਰਫ 14,11,000 ਸਕੂਲਾਂ 'ਚ ਇਹ ਸਹੂਲਤ ਹੈ ਪੀਣ ਵਾਲੇ ਪਾਣੀ ਦੀ। ਬਾਕੀ 60,000 ਸਕੂਲਾਂ 'ਚ ਉਹ ਜਿਹੜੀ ਸਹੂਲਤ ਹੈ, ਉਹ ਪਾਣੀ ਉੱਥੇ ਹੈ ਨਹੀਂ, ਟੂਟੀਆਂ ਹੋਣਗੀਆਂ। ਤੇ ਇਹ ਦੂਜੀ ਗੱਲ। ਤੀਜੀ ਗੱਲ ਜਿਹੜੀ ਹੈ ਵੀ ਉੱਥੇ ਬੱਚਿਆਂ ਦੇ ਜਾਣ ਲਈ ਜਿਹੜੇ ਪਖਾਨਿਆਂ ਦਾ ਇੰਤਜ਼ਾਮ ਹੈਗਾ, ਉਹ ਵੀ 14,50,000 'ਚ ਹੈਗਾ, 21,000 'ਚ ਤਾਂ ਕੋਈ ਇੰਤਜ਼ਾਮ ਹੀ ਹੈ ਨਹੀਂਗਾ ਵੀ ਬੱਚੇ ਵਾਸ਼ਰੂਮ ਜਾਣ। ਤੇ ਜਿੱਥੇ ਉਹ ਹੈਗਾ, ਉਹਦੇ ਵਿੱਚੋਂ ਸਿਰਫ 14,04,000 ਦੇ ਵਿੱਚ ਹੀ ਜਿਹੜਾ ਹੈ ਉਹ ਫੰਕਸ਼ਨਲ ਨੇ, ਜਿੱਥੇ ਜਾਇਆ ਜਾ ਸਕਦਾ ਹੈ। ਬਾਕੀ 67,000 'ਚ ਤਾਂ ਉੱਥੇ ਉਹ ਨਾਨ ਫੰਕਸ਼ਨਲ ਨੇ, ਉੱਥੇ ਜਾਇਆ ਹੀ ਨਹੀਂ ਜਾ ਸਕਦਾ। ਇਸੇ ਤਰ੍ਹਾਂ ਨਾਲ ਜਿਹੜੇ ਬੱਚਿਆਂ ਦੀਆਂ ਕੋਈ ਖਾਸ ਲੋੜਾਂ ਨੇ, ਜਿਨ੍ਹਾਂ ਦੇ ਕੋਈ ਸਰੀਰ ਦੇ ਵਿੱਚ ਕੋਈ ਇਸੇ ਕਿਸਮ ਦੀ ਕੁਦਰਤੀ ਤੌਰ 'ਤੇ ਕੋਈ ਗੱਲ ਹੈਗੀ ਹੈ, ਤੇ ਉਹਨਾਂ ਵਾਸਤੇ ਮਾਨਯੋਗ ਸੁਪਰੀਮ ਕੋਰਟ ਨੇ ਹਰ ਦਫ਼ਤਰਾਂ 'ਚ ਸਾਰੀਆਂ ਥਾਵਾਂ 'ਤੇ ਰੱਖਿਆ ਹੋਇਆ ਵੀ ਉਹਨਾਂ ਦੀ ਸਹੂਲਤ ਲਈ ਰੈਂਪ ਬਣਨ, ਬਾਕੀ ਚੀਜ਼ਾਂ ਹੋਣ, ਬਾਥਰੂਮ 'ਚ ਜਾਣ ਦੀ ਉਹਨਾਂ ਦੀ ਸਹੂਲਤ ਹੋਵੇ, ਬਾਕੀ ਚੀਜ਼ਾਂ ਹੋਣ। ਉਹਨਾਂ ਦੇ ਨਾਲ ਜਿਹੜੇ ਸਕੂਲਾਂ ਦੇ ਵਿੱਚ ਜਿਹੜੀ ਇਸ ਬਾਰੇ 'ਚ ਗੱਲ ਹੈਗੀ ਹੈ, ਉਹ ਜਿਹੜੀ ਹੈ ਵੀ 10,17,000 ਜਿਹੜੇ ਸਰਕਾਰੀ ਸਕੂਲ ਹੈ, ਉਹਨਾਂ 'ਚੋਂ ਸਿਰਫ 3,37,000 ਸਕੂਲਾਂ 'ਚ ਹੀ ਬੱਚਿਆਂ ਵਾਸਤੇ ਅਜਿਹੀ ਜਿਹੜੀ ਸਹੂਲਤ ਹੈ ਉਹ ਹੈ। ਬਾਕੀ ਦੇ ਵਿੱਚ ਤਕਰੀਬਨ 7 ਲੱਖ ਸਕੂਲਾਂ ਦੇ ਵਿੱਚ ਇਹ ਸਹੂਲਤ ਹੈ ਹੀ ਨਹੀਂ। ਸੋ ਜਾਣੀ ਇਹ ਸਾਡੇ ਸਕੂਲਾਂ ਦਾ ਹਾਲ ਹੈ ਸਾਡੇ। ਦੂਸਰਾ ਇੱਕ ਸਵਾਲ ਹੈਗਾ, ਪਿੱਛੇ ਇੱਕ ਖਬਰ ਆਈ ਕਿ ਵੀ ਜਿਹੜਾ ਲੋਕ ਬੈਂਕ ਤੋਂ ਜਾਂ ਦੂਜੀਆਂ ਫਾਈਨੈਂਸ਼ੀਅਲ ਸੰਸਥਾਵਾਂ ਤੋਂ ਸੋਨਾ ਗਿਰਵੀ ਰੱਖ ਕੇ ਆਪਣਾ ਲੋਨ ਲੈ ਲੈਂਦੀਆਂ ਨੇ, ਅੱਗੇ ਸੇਠਾਂ ਤੋਂ ਲੈਂਦੀਆਂ ਸੀ, ਹੁਣ ਬੈਂਕਾਂ ਨੇ ਕਿਹਾ ਸੀ ਵੀ ਅਸੀਂ ਵੀ ਸੇਠ ਹਾਂ, ਸਾਥੋਂ ਲੈ ਲਿਆ ਕਰੋ। ਉਹ ਜਿਹੜੇ ਲੋਕ ਲੋਨ ਲੈਂਦੇ ਆ, ਉਹ ਲੋਨ ਮੁੜਦੇ ਨਹੀਂ ਗੇ, ਕਿਉਂਕਿ ਜਿਹੜਾ ਬੰਦਾ ਲੋਨ ਲੈਣ ਵਾਲਾ ਵਿਚਾਰਾ, ਜਿਹਨੇ ਸੋਨਾ ਐਡੀ ਛੇਤੀ ਕਿਤੇ, ਜਿਹੜੀਆਂ ਬੀਬੀਆਂ ਨੇ ਸਾਡੀਆਂ, ਉਹ ਸੋਨਾ ਕਿਤੇ ਇੱਧਰ ਉੱਧਰ ਨਹੀਂ ਕਰਦੀਆਂ, ਤੇ ਪਰ ਉਹ ਮਜਬੂਰੀ 'ਚ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਉਹਨਾਂ ਨੂੰ ਸੋਨਾ ਗਿਰਵੀ ਰੱਖ ਕੇ ਫਿਰ ਲੋਨ ਲੈਣਾ ਪੈਂਦਾ। ਜਿਹਨੇ ਸੋਨਾ ਗਿਰਵੀ ਰੱਖ ਕੇ ਲੋਨ ਲਿਆ, ਉਹਦੀ ਹਾਲਤ ਕੀ ਹੈ? ਤੇ ਉਹ ਪੈਸਾ ਮੁੜਦਾ ਨਹੀਂ, ਸੋਨਾ ਪਿਆ ਉਹਨਾਂ ਦਾ ਬੈਂਕਾਂ ਦੇ ਵਿੱਚ। ਤੇ ਵੈਸੇ ਤਾਂ ਮੋਦੀ ਸਾਹਿਬ ਨੇ ਪਿੱਛੇ ਚੋਣਾਂ ਦੇ ਵਿੱਚ ਬੜਾ ਪ੍ਰਚਾਰ ਕੀਤਾ ਸੀ ਵੀ ਤੁਹਾਡੇ ਇਹ ਮੰਗਲ ਸੂਤਰ ਖੋਹ ਲੈਣਗੇ। ਹੋ ਸਕਦਾ ਇਹ ਸੋਨੇ ਦੇ ਵਿੱਚ ਕਿੰਨੀਆਂ ਬੀਬੀਆਂ ਦੇ ਵਿਚਾਰੀਆਂ ਦੇ ਮੰਗਲ ਸੂਤਰ ਵੀ ਬੈਂਕਾਂ 'ਚ ਪਏ ਹੋਣ। ਇਹ ਜਿਵੇਂ ਅਸੀਂ ਵਾਯੂਮੰਡਲ ਦਾ ਦਬਾਅ ਮਾਪਣ ਲਈ ਇੱਕ ਬੈਰੋਮੀਟਰ ਹੁੰਦਾ ਹੈਗਾ, ਤੇ ਤਾਪਮਾਨ ਮਾਪਣ ਲਈ ਆਪਾਂ ਥਰਮਾਮੀਟਰ ਵਰਤਦੇ ਹਾਂ। ਇਹ ਜਿਹੜੀ ਸਾਡੇ ਦੇਸ਼ ਦੀ ਜਿਹੜੀ ਖੁਸ਼ਹਾਲੀ ਹੈ, ਉਹਦੇ ਬੈਰੋਮੀਟਰ ਨੇ, ਉਹਦੇ ਥਰਮਾਮੀਟਰ ਨੇ ਇਹ। ਪ੍ਰਚਾਰ ਅਸੀਂ ਚਾਹੇ ਜਿਹੜਾ ਮਰਜ਼ੀ ਕਰੀ ਜਾਈਏ ਵੀ ਦੁਨੀਆ ਦੇ ਵਿੱਚ ਅਸੀਂ ਬਹੁਤ ਵੱਡੀ ਸ਼ਕਤੀ ਬਣ ਗਈ, ਆਹ ਜਿਹੜੀ ਸਾਡੀ ਦਰਮਿਆਨੀ ਜਮਾਤ ਹੈ, ਉਹਦੀ ਹਾਲਤ ਕਿੰਨੀ ਪਤਲੀ ਹੈ, ਉਹ ਇਹਨਾਂ ਲੋਨਸ ਤੋਂ ਸਾਨੂੰ ਪਤਾ ਲੱਗਦਾ ਹੈ। 62% NPA ਹੋਇਆ ਗੋਲਡ ਲੋਨ ਦਾ, ਜਿਹੜਾ ਸੋਨੇ ਦੇ ਉੱਤੇ ਕਰਜ਼ਾ ਲੋਕ ਲੈਂਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਆ ਜਿਹੜਾ ਕਿਸਾਨਾਂ ਦਾ ਚੱਕਰ ਹੈ, ਵਾਹਵਾ ਦੇਰ ਤੋਂ ਚੱਲ ਰਿਹਾ ਹੈ ਤੇ ਸਰਕਾਰ ਜਿਹੜੀ ਕੋਰਟ ਹੈ ਬਾਰ-ਬਾਰ ਉਹ ਦਿੰਦੀ ਰਹੀ ਹੈ ਵੀ ਸਰਕਾਰ ਆਹ ਕਰੇ, ਫਲਾਣਾ ਕਰੇ। ਤੇ ਕੱਲ੍ਹ ਉੱਥੇ ਜਿਹੜੇ ਦੋ ਜੱਜਾਂ ਦਾ ਬੈਂਚ ਹੈ, ਜਸਟਿਸ ਸੂਰਿਆਕਾਂਤ ਤੇ ਜਸਟਿਸ ਉਜਵਲ ਭੂਈਆਂ, ਕੱਲ੍ਹ ਜਸਟਿਸ ਉਜਵਲ ਭੂਈਆਂ ਜਿਹੜੇ ਹੈ ਉਹ ਫਿਰ ਖੁੱਲ੍ਹ ਕੇ ਬੋਲੇ। ਬਾਕੀ ਗੱਲਾਂ ਤਾਂ ਤੁਸੀਂ ਪੜ੍ਹ ਲਈਆਂ, ਜਿਹੜੀ ਅਸਲੀ ਗੱਲ ਕਈ ਵਾਰੀ ਰਹਿ ਜਾਂਦੀ ਹੈ ਅੰਦਰੋਂ। ਉਹਨਾਂ ਨੇ ਫਿਰ ਕਿਹਾ ਵੀ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹ 'ਚ ਲਗਾਤਾਰ ਹਿਚਕਚਾਹਟ ਕਿਉਂ ਹੈ? ਉਹ ਓਪਨਲੀ ਕਿਉਂ ਨਹੀਂ ਕਹਿ ਸਕਦੀ ਵੀ ਅਸੀਂ ਲੋਕਾਂ ਨਾਲ, ਸਾਡੇ ਦਰਵਾਜ਼ੇ ਖੁੱਲ੍ਹੇ ਆ, ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਆਓ ਗੱਲ ਕਰੋ ਸਾਡੇ ਨਾਲ? ਉਹਨੂੰ ਕੀ ਤਕਲੀਫ ਹੈ? ਉਹਨਾਂ ਨੇ ਤੁਸ਼ਾਰ ਮਹਿਤਾ ਨੂੰ, ਜਿਹੜਾ ਹਰਿਆਣਾ ਸਰਕਾਰ ਦਾ ਵੀ ਵਕੀਲ ਹੈ ਤੇ ਕੇਂਦਰ ਸਰਕਾਰ ਦਾ ਵੀ ਵਕੀਲ ਹੈ, ਉਹਨੂੰ ਵੀ ਪੁੱਠਾ ਸਵਾਲ ਇਹ ਕੀਤਾ। ਸੱਚੀ ਜਿਹੜਾ ਕਰਨਾ ਬਣਦਾ ਸੀ, ਉਹ ਹਮੇਸ਼ਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਇੱਧਰ ਉੱਧਰ ਦੀਆਂ ਗੱਲਾਂ ਛੱਡ ਦਿੰਦਾ। ਕੱਲ੍ਹ ਜਸਟਿਸ ਭੂਈਆਂ ਨੇ ਇਹ ਗੱਲਾਂ ਆਖੀਆਂ ਨੇ ਤੇ ਇਹ ਮੈਂ ਸਮਝਦਾ ਕਿ ਵੀ ਕੋਰਟ ਦਾ ਰੋਲ ਜਿਹੜਾ ਹੈ, ਕਈ ਵਾਰ ਅਸੀਂ ਇਹ ਗੱਲ ਕਰ ਲਈ, ਉਹ ਰੋਲ ਐਂ ਲੱਗ ਰਿਹਾ ਵੀ ਜਿਵੇਂ ਸਰਕਾਰ ਨੂੰ ਸ਼ੀਲਡ ਕਰਨ ਵਾਲਾ ਹੁੰਦਾ, ਕੇਂਦਰ ਦੀ ਸਰਕਾਰ ਨੂੰ ਸ਼ੀਲਡ ਕਰਨ ਵਾਲਾ ਹੁੰਦਾ ਹੈ। ਕੱਲ੍ਹ ਇਹ ਗੱਲ ਇੰਨੀ ਕੁ ਆਈ ਹੈ, ਅਸੀਂ ਸਮਝਦੇ ਹਾਂ ਵੀ ਉਹਨਾਂ ਨੂੰ ਹੋਰ ਕਹਿਣਾ ਚਾਹੀਦਾ ਹੈ। ਦੱਸ ਦਈਏ ਕਿ ਵੀ ਜਿਹੜਾ ਕੇਂਦਰ ਦਾ ਮੰਤਰੀ ਹੈ ਸ਼ਿਵਰਾਜ ਚੌਹਾਨ, ਪਰਸੋਂ ਉਹਨੇ ਤਾਂ ਇਹ ਬਿਆਨ ਦੇ ਕੇ ਆਪਣਾ ਪੱਲਾ ਹੀ ਝਾੜਤਾ ਵੀ ਜੋ ਕੋਰਟ ਕਰ ਦੂਗੀ ਸਾਨੂੰ ਮਨਜ਼ੂਰ ਹੈ। ਵੀ ਇਹੋ ਜਿਹੇ ਫੈਸਲੇ ਕੋਰਟਾਂ ਕਰਿਆ ਕਰਦੀਆਂ ਨੇ? ਇਹ ਤਾਂ ਫੈਸਲਾ ਤੁਹਾਡਾ ਕਰਨ ਵਾਲਾ ਹੈ ਵੀ ਤੁਸੀਂ MSP ਤੇ ਕਾਨੂੰਨ ਬਣਾਉਣਾ ਕਿ ਨਾ। ਕੋਰਟ ਕਿਵੇਂ ਕਾਨੂੰਨ ਬਣਾਊਗੀ? ਤੁਸੀਂ ਬਣਾਉਣਾ ਹੈ, ਉਹਨਾਂ ਨੂੰ ਦੱਸੋ ਵੀ ਹਾਂ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਉਹ ਇਸ ਕਰਕੇ ਕੱਲ੍ਹ ਦਾ ਥੋੜ੍ਹਾ ਜਿਹਾ ਇਹ ਇੱਕ ਚੰਗਾ ਪੱਖ ਦੇਖਦੇ ਹਾਂ ਇੱਕ ਜੱਜ ਦਾ, ਦੂਜੇ ਦਾ ਨਹੀਂ। ਤੇ ਦੂਸਰਾ ਜਿਹੜੀ ਦੋਸਤੋ ਲਾਸਟ ਗੱਲ ਹੈ ਜਿਹੜੀ, ਅੰਨਾ ਯੂਨੀਵਰਸਿਟੀ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਇੱਕ ਇੰਜੀਨੀਅਰਿੰਗ ਦੀ ਕੁੜੀ ਦਾ ਬਲਾਤਕਾਰ ਹੋ ਗਿਆ ਸੀਗਾ। ਬੜੀ ਮਾੜੀ ਗੱਲ ਹੈ, ਅਸੀਂ ਪਹਿਲਾਂ ਵੀ ਤੁਹਾਡੇ ਨਾਲ ਇਹ ਤੇ ਸਾਂਝੀ ਕੀਤੀ ਸੀ। ਉਹਦੇ 'ਚ ਇੱਕ ਉੱਥੋਂ ਦੀ ਪਾਰਟੀ ਹੈ PMK, ਉਹਨਾਂ ਨੇ ਕੋਈ ਮੁਜ਼ਾਹਰਾ ਕਰਨਾ ਸੀ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਤੇ ਉਹ ਮਨਜ਼ੂਰੀ ਵਾਸਤੇ ਹਾਈ ਕੋਰਟ 'ਚ ਗਏ। ਉਹ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਜਿਹੜਾ ਵਕੀਲ ਹੈ PMK ਦਾ, ਉਹਨੇ ਜੱਜ ਸਾਹਿਬ ਨੂੰ ਕਿਹਾ ਕਿ ਵੀ ਅਸੀਂ ਮੁਜ਼ਾਹਰਾ ਕਰਨਾ ਇੱਦਾਂ ਕਰਕੇ। ਉਹ ਜੱਜ ਸਾਹਿਬ ਦਾ ਜਰਾ ਕੁ ਪਾਰਾ ਥੋੜ੍ਹਾ ਹਾਈ ਹੋ ਗਿਆ। ਜਸਟਿਸ ਜਿਹੜੇ ਹੈਗੇ ਹੈ ਵੀਰਮੁਰੂਗਨ ਉਹਨਾਂ ਦਾ ਨਾਂ ਹੈ। ਅਸੀਂ ਵੈਸੇ ਇਸ ਗੱਲ ਦੇ ਹੱਕ 'ਚ ਹਾਂ ਕਿ ਜਿਹੜਾ ਬੰਦਾ ਪ੍ਰੋਟੈਸਟ ਕਰਦਾ ਉਹਨੂੰ ਉਹਦਾ ਅਧਿਕਾਰ ਮਿਲਣਾ ਚਾਹੀਦਾ ਹੈ, ਪਰ ਜੱਜ ਸਾਹਿਬ ਨੇ ਥੋੜ੍ਹਾ ਜਿਹਾ ਇਹਦਾ ਥੋੜ੍ਹਾ ਵੱਖਰਾ ਲਿਆ ਇਹਦੇ ਵਿੱਚ। ਉਹਨਾਂ ਨੇ ਕਿਹਾ ਕਿ ਵੀ ਅਸੀਂ ਸਾਰੇ ਦੇ ਸਾਰੇ, ਮੈਂ ਖੁਦ ਇੱਕ ਵਿਜਾਤੇ ਇੱਕ ਨਾਗਰਿਕ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਵੀ ਉਹ ਤਾਂ ਅਕਿਊਜ਼ਡ ਹੈ ਹੀ ਹੈ ਜਿਹਨੇ ਬਲਾਤਕਾਰ ਕੀਤਾ ਹੈ। ਅਸੀਂ ਸਮਾਜ ਦੇ ਅੰਗ ਹੋਣ ਦੇ ਤੌਰ ਤੇ ਅਸੀਂ ਵੀ ਕਿਸੇ ਨਾ ਕਿਸੇ ਤਰ੍ਹਾਂ ਨਾਲ ਸਹਿ- ਦੋਸ਼ੀ ਹਾਂ ਇਸ ਗੱਲ ਦੇ ਵਿੱਚ ਕਿ ਅਸੀਂ ਇੰਨਾ ਸਾਡੇ ਦੇਸ਼ ਦੇ ਵਿੱਚ ਉਹ ਤਰੱਕੀ ਹੋ ਗਈ, ਅਸੀਂ ਹਜੇ ਵੀ ਜਾਤ ਦੇ ਆਧਾਰ ਤੇ, ਲਿੰਗ ਦੇ ਆਧਾਰ ਤੇ ਵਿਤਕਰਾ ਸਾਡੇ ਸਮਾਜ ਚੋਂ ਖਤਮ ਨਹੀਂ ਕਰ ਸਕੇ, ਉਧਰ ਨੂੰ ਤੁਰੀਏ। ਉਹ ਜਿਹੜਾ PMK ਦੇ ਵਕੀਲ ਹੈ, ਉਹਨਾਂ ਨੇ ਕਿਹਾ ਵੀ ਜੀ ਅਸੀਂ ਔਰਤਾਂ ਦੇ ਪ੍ਰੋਟੈਕਸ਼ਨ ਵਾਸਤੇ, ਉਹਨਾਂ ਦੀ ਸੁਰੱਖਿਆ ਵਾਸਤੇ ਇਹ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ। ਉਹਨਾਂ ਨੂੰ ਫੇਰ ਲੱਗਿਆ ਵੀ ਨਹੀਂ, ਇਹ ਕਹਿੰਦਾ ਵੀ ਅਜੇ ਤੱਕ ਅਸੀਂ ਇਹ ਨਹੀਂ ਦੱਸ ਸਕੇ ਵੀ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਤੇ ਸਾਡੀਆਂ ਬੇਟੀਆਂ ਆਪਣੀ ਰੱਖਿਆ ਖੁਦ ਕਰ ਸਕਦੀਆਂ ਨੇ, ਉਹਨਾਂ ਨੂੰ ਰੱਖਿਆ ਕਰਾਉਣ ਲਈ ਕਿਸੇ ਦੂਜਿਆਂ ਦੀ ਲੋੜ ਕਿਉਂ ਪਵੇ? ਇਹ ਸਾਡਾ ਬਹੁਤ ਵੱਡਾ ਫਾਲਟ ਹੈ। ਸਾਨੂੰ ਸਾਡੇ ਸਮਾਜ ਨੂੰ ਸਮੁੱਚੇ ਤੌਰ ਤੇ ਉਧਰ ਨੂੰ ਤੁਰਨਾ ਚਾਹੀਦਾ ਹੈ। ਜਿਹੜਾ ਸਰਕਾਰ ਦਾ ਵਕੀਲ ਹੈ, ਜਦੋਂ ਉਹ ਬੋਲਣ ਦੀ ਉਹਨੇ ਕੋਸ਼ਿਸ਼ ਕੀਤੀ, ਕਹਿੰਦਾ ਤੂੰ ਤਾਂ ਆਪਣਾ ਮੂੰਹ ਬੰਦ ਹੀ ਰੱਖ। ਸਰਕਾਰ ਸੁੱਤੀ ਪਈ ਹੈ, ਉਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਸਖਤੀ ਨਾਲ ਐਕਟ ਕਰਨਾ ਚਾਹੀਦਾ ਹੈ ਤੇ ਇਸ ਦੇ ਉੱਤੇ ਸਾਨੂੰ ਸਮਾਜ ਨੂੰ ਸਮੁੱਚੇ ਨੂੰ ਸੰਵੇਦਨਸ਼ੀਲ ਹੋ ਕੇ ਇਹਨਾਂ ਮੁੱਦਿਆਂ ਨੂੰ ਲੈਣਾ ਚਾਹੀਦਾ ਹੈ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।